ਕਦੀ ਵੀ ਕਿਸੇ ਬੰਦੇ ਨੂੰ ਖੇਡਦਿਆਂ ਡੀਮੋਟੀਵੇਟ ਨਾ ਕਰੋ, ਮੋਟੀਵੇਟ ਕਰੋ।
ਸਹੀ ਗੱਲ ਆ ਬਈ। ਹੂੰ
ਅਗਲਾ ਕਈ ਹੁੰਦੇ ਨੇ, ਕਈ ਦੇਖੇ ਨੇ ਮੈਂ ਬਹੁਤ ਸਾਰੀਆਂ ਜਿੰਮਾਂ ਵਿੱਚ ਮੈਂ ਦੇਖੇ ਨੇ ਹਨਾ, ਪਲੇਗਰਾਊਂਡ ਜਾਂ ਖੇਡਾਂ ਮੈਦਾਨਾਂ 'ਚ ਹਨਾ, ਕਿ ਮੈਂ ਦੇਖੇ ਨੇ ਕਈ ਜਿਹੜੇ ਥੋੜ੍ਹੇ ਸੁੱਕੇ, ਥੋੜ੍ਹੇ ਮਤਲਬ ਪਤਲੇ ਹੁੰਦੇ ਨੇ ਸਿਹਤ ਪੱਖੋਂ, ਉਹਨਾਂ ਨੂੰ ਕਈ ਦੇਖ ਕੇ ਹੱਸਦੇ ਨੇ ਬਈ ਇਹ ਗੱਲ ਇਹ ਕੰਮ ਗ- ਕਦੀ ਨਾ ਕਰੋ, ਕਿ ਅਗਲੇ ਨੂੰ ਮੋਟੀਵੇਟ ਕਰੋ, ਕੁਛ ਵੀ ਹੋਏ ਡੀਮੋਟੀਵੇਟ ਨਾ ਕਰੋ।
ਹੂੰ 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 ਡੀਮੋਟੀਵੇਟ ਨਾ ਕਰੋ ਬਈ, ਉਹ ਗੱਲ ਨਾ ਹਨਾ।
ਹਾਂਜੀ, ਦੀ ਸਟਾਰਟਿੰਗ ਜਿਹੜੀ ਆਪਾਂ ਥੱਲੋਂ ਦਿਖਾਈ ਸੀ ਹਨਾ, ਆਹ ਗੇਟ ਆ, ਥੋੜ੍ਹਾ ਖੜ ਕੇ ਖੜ ਕੇ ਦਿਖਾ ਦੇ, ਵਧੀਆ ਆ।
ਹਾਂ, ਆਹ ਗੇਟ ਆ ਜਿਹੜਾ ਪੁਲ ਦਿਖਾਇਆ ਸੀ ਆਪਾਂ। ਲਓ ਬਈ, ਬੂਟ ਬਾਟ ਆਪਾਂ ਕੱਸ ਲਏ, ਪਰਨਾ ਵੀ ਬੰਨ ਲਿਆ ਤੇ ਅੱਜ ਆਪਾਂ ਚੱਲੇ ਬਨਾਸਰ ਬਾਗ, ਹਨਾ ਹਰਮਨ?
ਹਾਂਜੀ ਹਾਂਜੀ,
ਬਨਾਸਰ ਬਾਗ ਪਾਰਕ ਘੁੰਮਣ ਚੱਲੇ ਸੰਗਰੂਰ, ਤੇ ਨਾਲ ਆਪਣਾ ਐਕਸਰਾ ਵੀ ਚੱਕ ਲਈ ਹਨਾ, ਡਾਕਟਰ ਨੂੰ ਆਪਾਂ ਦਿਖਾ ਆਵਾਂਗੇ।
ਸੰਗਰੂਰ ਬਨਾਸਰ ਬਾਗ। ਹਾਂਜੀ
ਤੇ ਦੇਖੀ ਜਾਇਓ, ਤੁਹਾਨੂੰ ਗਰਾਊਂਡ ਵੀ ਦਿਖਾਵਾਂਗੇ, ਬਹੁਤ ਘੈਂਟ ਲੋਕੇਸ਼ਨ ਤੇ ਲੈ ਕੇ ਚੱਲੇ ਆ। ਆ ਜਾਓ ਫਿਰ, ਚਲੋ
ਚਲੋ ਫਿਰ ਚੱਲੀਏ।
ਆ ਜਾਓ ਬਈ, ਖਿੱਚਦੀ ਤਿਆਰੀ ਹੋ ਆ ਕੇ। ਠੀਕ ਆ।
<laughs>
ਹੈਂ, ਕਿਉਂ ਹਰਮਨ,
ਹਾਂਜੀ ਹਾਂਜੀ, ਲਓ ਜੀ ਆਪਾਂ ਪਹੁੰਚ ਗਏ ਆ
ਕਿੱਥੇ?
ਰੋਡ ਤੇ।
ਠੀਕ ਆ, ਸੰਗਰੂਰ ਰੋਡ ਤੇ, ਬਰਨਾਲਾ ਤੇ ਸੰਗਰੂਰ ਰੋਡ।
ਹਾਂ, ਬਰਨਾਲਾ ਤੋਂ ਸੰਗਰੂਰ ਰੋਡ। ਇੱਥੇ ਆ ਅੱਗੇ ਬੜਰੁੱਖਾਂ ਪਿੰਡ ਆਊਗਾ ਵੀਰੇ, ਬਹੁਤ ਵਧੀਆ ਪਿੰਡ ਆ।
ਠੀਕ। ਹੂੰ, ਠੀਕ ਆ। ਕਿੰਨਾ ਕੁ ਵਧੀਆ ਪਿੰਡ ਆ।
ਵਾਧੂ ਵਧੀਆ।
ਠੀਕ ਆ।
ਹਾਂ,
ਹਾਂ ਬਈ,
ਤੇਲ ਪਵਾ ਲਈਏ, ਤੇਲ ਪਵਾ ਲਈਏ ਹੁਣ ਆਪਾਂ ਹੈਂ।
ਹਾਂ ਬਈ,
ਇਹ ਵੀ ਜ਼ਰੂਰੀ ਆ ਗੱਡੀ ਨੂੰ।
ਪਹਿਲਾਂ ਪਵਾ ਲਈ ਆਪਾਂ ਤੇਲ ਗੱਡੀ ਨੂੰ, ਇਹ ਜ਼ਰੂਰੀ ਆ, ਖੁਰਾਕ ਜ਼ਰੂਰੀ ਆ ਨਾ ਗੱਡੀ ਦੀ।
ਹਾਂ, ਜਿੱਦਾਂ ਆਪਣੀ ਖੁਰਾਕ ਜ਼ਰੂਰੀ ਆ ਆਪਾਂ ਨੂੰ, ਗੱਡੀ ਨੂੰ ਵੀ।
ਹਾਂ, ਤੇ ਗੱਡੀ ਨੂੰ ਵੀ ਇਹਦੀ ਖੁਰਾਕ ਜ਼ਰੂਰੀ ਆ। ਇਹਦੇ ਚ ਪਾ ਲਈਏ ਤੇਲ।
ਹੋਰ ਲਓ ਜੀ, ਘੁਮਾ ਕੇ ਲਾਤੀ ਆਪਾਂ ਟੈਂ ਟੈਂ, ਉਹ ਮਾਰਤਾ ਹੀ ਹੱਥ ਉਹਨੇ।
ਹੈਂ,
ਚਲੋ ਵੀ
ਲੈ
ਲੈ ਵੀ ਅੱਜ ਦਾ ਬੜਾ ਮੰਦਾ ਹਾਲ ਹੋ ਗਿਆ ਹੈ।
ਮੀਂਹ ਪੈ ਕੇ ਹਟਿਆ ਤੇ ਅੱਜ ਹੀ ਗੱਡੀ ਧਵਾਈ ਸੀ, ਦੁਬਾਰੇ ਦਰਿਆ 'ਚ ਤਾਰਨੀ ਪੈ ਗਈ।
ਹੋਰ ਉਹ ਹਾਂ, ਔਖਾ ਹੀ ਆ ਵੈਸੇ ਯਾਰ।
ਹੂੰ, ਇੱਥੇ ਪਾਣੀ ਜ਼ਿਆਦਾ ਖੜਾ।
ਹਾਂ, ਹੁਣ ਕਣਕਾਂ ਕੁਣਕਾਂ ਪੱਕੀਆਂ ਪਈਆਂ ਨੇ।
ਸਹੀ ਗੱਲ ਆ, ਗੜੇ ਵੀ ਪੈ ਗਏ ਅੱਜ।
ਹੋਰ ਲੈ ਵੀ
ਕਿੱਥੇ ਪਹੁੰਚ ਗਏ ਆਪਾਂ? ਸੰਗਰੂਰ।
ਪਹੁੰਚ ਗਏ ਵੀ ਆਪਾਂ ਬਰਨਾਲਾ ਕੈਂਚੀਆਂ ਸੰਗਰੂਰ।
ਹੂੰ, ਬੱਸ ਸਟੈਂਡ ਘੁੰਮਣ ਫਿਰਨ ਤੋਂ ਪਹਿਲਾਂ ਪਹਿਲਾਂ ਕੁਝ ਖਾ ਪੀ ਲਈਏ ਨਾ, ਹਨਾ, ਭੁੱਖ ਜੀ ਲੱਗਿਆ ਜੀ।
ਮੇਰਾ ਕੋ ਖਾ ਪੀ ਲਈਏ ਯਾਰ, ਭੁੱਖ ਜੀ ਲੱਗੀ। ਹੋਰ
ਤੇ ਪਹਿਲਾਂ ਬਾਈ ਖਾ ਪੀ ਲਈਏ ਕੁਛ।
ਆਪਾਂ ਚੱਲਦੇ ਆਂ ਲੈਟ ਸੀਟ, ਇੱਥੇ ਆਪਣੇ ਵਧੀਆ ਮਿੱਤਰ ਨੇ, ਉਹਨਾਂ ਨਾਲ ਜਾ ਕੇ ਨਾਲੇ ਤੁਹਾਨੂੰ ਮਿਲਾਉਂਦੇ ਆ ਤੇ ਨਾਲੇ ਉਹਨਾਂ ਨੂੰ ਦੱਸਾਂਗੇ ਕਿਵੇਂ ਖਾਣਾ ਪੀਣਾ।
ਹਾਂ, ਠੀਕ ਆ, ਠੀਕ ਆ, ਠੀਕ
ਵਧੀਆ ਜੈਨੂਅਨ ਰੇਟ ਤੇ ਬਹੁਤ ਵਧੀਆ ਬਣਾਉਂਦੇ ਨੇ, ਤੇ ਆਪਾਂ ਮਿਲਾਉਂਦੇ ਆ ਤੁਹਾਨੂੰ।
ਠੀਕ ਆ। ਲੈ ਫਿਰ ਆਪਣੇ ਭਰਾਵਾਂ ਲਈ ਵੀ ਚੱਲਦੇ ਆ ਬਈ ਆਪਾਂ ਖਾਣਾ।
ਹਾਂ,
ਲੈਫਟ ਲੈ ਵੀ ਆ ਪਹੁੰਚ ਗਏ ਆਪਣੇ ਭਰਾਵਾਂ ਦੇ। ਓਕੇ, ਹੁਣ ਆਪਾਂ ਪਹੁੰਚ ਗਏ ਲੈਸਟ। ਆ ਜਾਓ ਬਈ, ਬਾਈ ਤੋਂ ਪੁੱਛਦੇ ਆ ਕੀ ਕੀ ਆਈਟਮਾਂ ਨੇ ਬਾਈ ਲਵੇ। ਇਹ ਬਾਈ ਹੁਣੀ ਆਪਣੇ ਭਰਾ ਨੇ।
ਅੱਛਾ ਜੀ,
ਕਿਉਂ ਬਾਈ, ਕੀ ਹਾਲ ਆ? ਹੋਰ ਵੀਰੇ, ਹੋਰ ਬਾਈ ਕੀ ਹਾਲ ਆ?
ਕੀ ਹਾਲ ਹੈ ਵੀਰੇ?
ਵਧੀਆ ਬਾਈ। ਲੈ ਵੀ ਆਪਣੇ ਭਰਾ ਕੋਲ ਪਹੁੰਚਿਆ।
ਇੱਕ ਚੀਜ਼ ਕੋਰਨ ਰੋਲ, ਇੱਕ ਵਰਜਨ ਮੋਜੀਟੋ ਤੇ ਇੱਕ spicy crunchy burger.
ਕੀ ਕੀ ਆਈਟਮ ਆ ਬਾਈ ਆਪਣੇ ਕੋਲ?
Burger, sandwich, snacks, fries, pizza, bread pizza, salad, wrap ਹੋ ਗਏ, ਗਾਰਲਿਕ ਟੋਸਟ ਹੋ ਗਏ ਵੀਰੇ, ਤੇ ਪਾਸਤਾ ਹੋ ਗਿਆ, ਗਾਰਲਿਕ ਬ੍ਰੈਡ ਹੋ ਗਈਆਂ, ਆਪਣੇ ਕੰਬੋ ਹੋ ਗਏ।
ਠੀਕ ਹੈ, ਠੀਕ ਹੈ, ਵਧੀਆ ਵਧੀਆ ਬਾਈ, ਤੁਸੀਂ ਦੱਸੋ। ਠੀਕ ਹੈ ਬਾਈ, ਠੀਕ ਹੈ। ਲੈ ਆਪਣੇ ਆਪਣੇ ਭਰਾਵਾਂ ਕੋਲ ਪਹੁੰਚਿਆ ਬਾਈ, ਲੋਕੇਸ਼ਨ ਦੱਸ ਦਿਓ ਕਰਾਂ।
ਲੋਕੇਸ਼ਨ ਵੀਰੇ ਨੀਅਰ ਸੀਐਲ ਟਾਵਰ, ਆਪਣਾ ਨਾਨਕਿਆਣਾ ਚੌਂਕ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ, let's seat restaurant.
ਤੇ ਬਾਈ ਕੋਲ ਜ਼ਰੂਰ ਪਹੁੰਚਿਓ ਬਾਈ।
ਘਰ ਆਰਡਰ ਕੀ ਕਰਨਾ?
ਮੈਂ ਕੀ ਆਰਡਰ ਕਰੀ ਦੱਸ?
ਕੋਈ ਵੀ ਕਰ ਲਾ, ਕੁਛ ਵੀ ਕਰ ਲਾ।
ਹੈਂ, ਤੂੰ ਦੱਸ, ਤੂੰ ਕੀ ਖਾਣਾ ਦੱਸ, ਮੈਨੂੰ ਤਾਂ ਕੁਛ ਨਹੀਂ। ਹਾਂ ਬਈ, ਹੁਣ ਖਾਣਾ ਖਾ ਲਿਆ ਆਪਾਂ, ਟੈਂਕੀਆਂ ਫੁੱਲ ਨੇ ਤੇ ਬਹੁਤ ਵਧੀਆ ਲੱਗਿਆ ਬਾਈ ਭਰਾ ਹੁਣਾਂ ਕੋਲ ਖਾਣਾ ਖਾ ਕੇ ਨਾ। ਤੇ ਹੁਣ ਚੱਲੇ ਆਪਾਂ ਪਾਰਕ ਦੇਖਣਾ। ਕਿਹੜੀ ਪਾਰਕ ਦਾ ਨਾਮ ਨਾਂ ਕੀ ਹਰਮਨ?
ਆਪਾਂ ਜਾਵਾਂਗੇ ਵੀਰੇ ਬਨਾਸਰ ਬਾਗ।
ਬਨਾਸਰ।
ਉਹ ਜਿਹੜਾ ਕਹਿੰਦਾ ਨੀ ਹੁੰਦਾ, ਕਹਿੰਦਾ ਡੇਢ ਸੌ ਰੁਪਏ ਸਣੇ ਤਾਂ ਮੈਂ ਬਨਾਸਰ ਬਾਗ ਖਰੀਦ ਲਾਂ, ਉੱਥੇ ਚੱਲੇ ਆ।
ਹਾਂ ਠੀਕ ਆ, ਉਹ ਜਗ੍ਹਾ ਤੇ ਚੱਲੇ।
ਹੋਰ ਹਾਂ,
ਪਹਿਲੀ ਵਾਰ ਜਾਣਾ ਬਾਈ, ਮੈਂ ਤਾਂ ਨਾਮ ਨਹੀਂ ਪਤਾ।
ਅੱਛਾ, ਨਾ ਕੋਈ ਨਾ, ਇਹਦਾ ਵਧੀਆ ਮਾਹੌਲ ਉੱਥੇ, ਖੇਡਣ ਖੁੱਡਣ ਨੂੰ ਵੀ ਬਹੁਤ ਘੈਂਟ ਆ, ਮੰਨ ਕੇ ਜਾ ਗੇਮ ਬੜੀ ਵਧੀਆ ਕਰਾਉਂਦੇ ਨੇ।
ਠੀਕ ਆ ਬਈ, ਠੀਕ ਆ।
ਹਾਂ, ਸਟੇਡੀਅਮ ਬਹੁਤ ਘੈਂਟ ਆ।
ਚਲੋ ਫਿਰ ਬਾਈ, ਹਾਂ ਉੱਥੇ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਆ।
ਹਾਂ ਹਾਂ ਹਾਂ, ਸਿੰਥੈਟਿਕ ਗਰਾਊਂਡ ਆ।
ਤੇ ਆਪਾਂ ਮੇਨ ਗੇਟ ਹੈਗਾ।
ਇਹ ਵੀ ਗੇਟ ਪੈ ਜਾਂਦਾ।
ਠੀਕ ਆ,
ਹਾਂ, ਪੈ ਜਾਂਦੇ ਨੇ ਦੋ ਚਾਰ, ਇੱਕ ਇੱਧਰ ਇੱਕ ਉੱਧਰੋਂ ਹੀ।
ਕਾਫੀ ਵੱਡਾ ਹਨਾ
ਹਾਂ
ਨਾ ਗਰਾਊਂਡ ਹੀ ਬਹੁਤ ਵੱਡਾ।
ਹੂੰ, ਆ ਪਾਰਕਿੰਗ ਆ।
ਆ ਗਈ ਪਾਰਕਿੰਗ। ਗੱਡੀ ਕਰੀਏ ਪਹਿਲਾਂ ਪਾਰਕ,
ਹਾਂ,
ਫਿਰ ਤੁਹਾਨੂੰ ਦਿਖਾਉਂਦੇ ਆ ਲੋਕੇਸ਼ਨਾਂ। ਘੈਂਟ ਘੈਂਟ ਗਰਾਊਂਡ ਘੈਂਟ ਆ ਨਾ ਹਰਮਨ, ਪੂਰੀ ਘੈਂਟ ਗੱਲਬਾਤ ਆ ਇੱਥੇ, ਮਿਹਨਤ ਬਹੁਤ ਸਿਰਾ ਲੱਗੂ ਯਾਰ।
ਫੁੱਲ।
ਆ ਦੇ ਲਓ ਬਾਈ, ਪੂਰਾ ਘੈਂਟ ਗਰਾਊਂਡ ਆ। ਮੈਂ ਕਿਹਾ ਕਿਤੇ ਪਹਿਲਾਂ ਮੈਟ ਵਿਛਾਇਆ ਕਿ ਵੀ ਗਰਾਊਂਡ 'ਚ ਮੱਥਾ ਟੇਕੀਏ, ਕਰੀਏ ਐਂਟਰੀ। ਆ ਜਾਓ ਫਿਰ।
ਸਿਰਾ ਗੱਲਬਾਤ
ਲੈ ਵੀ ਮਾਰਦੇ ਫਲਿੱਪਾਂ।
ਖਾਦਾ ਪੀਤਾ ਹੋਇਆ।
ਔਰ ਸਾਰਾ ਬਾਹਰ ਨੂੰ ਆਊ ਹੈ।
ਹਾਂ, ਨਾਲੇ ਹੱਥ ਦਾ ਥੋੜੀ ਪ੍ਰੋਬਲਮ ਆ, ਮਾਰ ਜੀਏ ਨਹੀਂ ਤਾਂ ਆਪਾਂ
ਹਾਂ, ਉਹਦਾ ਜੀ ਤਾਂ ਕਰਦਾ ਉਹ ਫੁੱਲ।
ਫੁੱਲ ਬਈ ਫੁੱਲ। ਇਹੋ ਜਿਹੇ ਗਰਾਊਂਡ ਚ ਆ ਕੇ ਯਾਰ ਕਿਹਦਾ ਨਹੀਂ ਕਰੂਗਾ ਪਹਿਲਾਂ ਐਂ ਦੱਸ। ਪੂਰੀ ਸਿਰਾ ਗੱਲਬਾਤ ਆ।
ਦੇ ਗਰਾਊਂਡ ਦੀ ਸਫਾਈ ਦੇਖ ਕਿੰਨੀ ਹਨਾ।
ਕਬੱਡੀ ਦਾ ਨਹੀਂ ਦਿਖ ਰਿਹਾ ਗਰਾਊਂਡ ਕਿਤੇ। ਉਹ ਸਾਰੇ ਉਹ ਉਧਰਲੇ ਸਿਸਟਮ ਚ ਜਿਮਨਾਸਟਿਕ ਵਾਲਾ ਉਧਰ ਦੇ। ਉਹ ਬਾਈ ਦੇਖੇ ਹੁਣ ਉੱਪਰ ਕਰੂ ਬਾਹਰ ਤੇ।
ਬਣਨ ਦੀ ਵੇਖੀ ਵੇਖੀ ਬਣਨ ਦੀ ਆ।
ਹੂੰ, ਇੱਧਰ ਨੂੰ ਘੁਮਾ ਜਵਾਕਾਂ ਵੇਲੇ ਨੂੰ। ਬੋਡੀ ਸਾਰੀ ਉੱਪਰ ਚੱਕਣੀ ਆ, ਹੱਥ ਥੱਲੇ ਲਾਉਣਾ। ਲੋ ਵੀ ਘੁੰਮਦੇ ਘੁੰਮਦੇ ਹੋਈ ਜਾਂਦਾ ਹਨੇਰਾ ਹਨਾ, ਤੇ ਲੱਤਾਂ ਸਾਡੀਆਂ ਵੀਕ ਨੇ, ਅੱਜ ਲੈਗ ਲੱਗੀ ਹੋਈ ਸੀ ਤੇ ਸਾਨੂੰ ਅੱਜ ਬਨਾਸਰ ਬਾਗ ਹੀ ਬਹੁਤ ਵੱਡਾ ਲੱਗੀ ਜਾਂਦਾ ਹਨਾ। ਬਹੁਤ ਯਾਰ ਔਖਾ ਹੋਇਆ ਪਿਆ ਕੰਮ। ਹਜੇ ਤਾਂ ਅਸੀਂ ਅੱਧਾ ਹੀ ਘੁੰਮਿਆ, ਅੱਧਾ ਰਹਿ ਗਿਆ।
ਇਹ ਤਾਂ ਐ ਜਾਂ।
ਹਜੇ ਦਰਗਾਹ ਦਿਖਾਉਣੀ ਆ, ਗੁਰੂ ਘਰ ਦਿਖਾਉਣਾ, ਜਿਹੜੇ ਹਜੇ ਲੋਕ ਬਣਦੇ ਲੋਕ ਫਿਰਦੇ ਆ ਇੱਧਰ ਅਸਲੀ ਜਗ੍ਹਾ ਉਹ ਦਿਖਾਉਣੀ ਆ।
ਹਾਂ,
ਬਹੁਤ ਪਤਾ ਹਜੇ ਤਾਂ ਬਹੁਤ ਵੱਡਾ ਪਿਆ, ਹਜੇ ਹੱਥ ਵੀ ਦਿਖਾਉਣਾ।
ਹੋਰ
ਹਜੇ ਤਾਂ ਯਾਰ ਦਿਖੇ ਹੀ ਕੁਛ ਨਹੀਂ।
ਦੇਖੋ ਬਈ ਲੋਕੇਸ਼ਨ ਦੇਖੋ ਕਿੰਨੀ ਘੈਂਟ ਆ। ਆ ਬਣਿਆ ਹੋਇਆ ਪਾਰਕ, ਦਿਖਾ ਦੇ ਆਸੇ ਪਾਸੇ। ਉਹ ਗੁਰੂ ਘਰ ਆ ਨਾ ਸਾਹਮਣੇ।
ਨਾ ਇਹ ਨਹੀਂ ਆ, ਉਹ ਪਰਲੀ ਸਾਈਡ ਆ।
ਹੂੰ ਪਰਲੀ ਸਾਈਡ ਆ। ਨਹੀਂ ਯਾਰ, ਕਿੰਨਾ ਘੈਂਟ ਸਿਸਟਮ ਆ ਨਾ। ਪਾਰਕ ਦੇ ਕਿੰਨੀ ਜੱਜਦੀ ਆ। ਹੂੰ ਇਹਦੇ ਤੇ ਕਰਕੇ ਨਹੀਂ ਕਿੰਨਾ ਹੋਣਾ। ਹੂੰ ਹਨਾ। ਆਇਆ ਹਰਮਨ ਤੂੰ ਵੀ ਬਹਿ ਜਾ ਯਾਰ। ਹੋਰ ਆਉਂਦਾ।
ਵਧੀਆ ਬੱਚੇ ਬੱਚੇ।
ਹੂੰ ਜਵਾਕ ਖੇਡੀ ਜਾਂਦੇ ਆਸੇ ਪਾਸੇ, ਤਾਂ ਹੀ ਤਾਂ ਬੈਠ ਗਏ।
ਹੂੰ ਚਿੱਕੜ ਵੀ ਆ।
ਪਾਣੀ ਤਾਂ ਨਹੀਂ ਥੱਲੇ
ਹੈਗਾ ਥੋੜਾ ਜਿਹਾ, ਪਰ ਕੋਈ ਚੱਕਰ ਨਹੀਂ,
ਲਿਬੜਿਆ ਪਿਆ ਯਾਰ, ਲਿਬੜ ਨਾ ਜਾਈਏ ਨਾ, ਦੇਖੀ ਜਾਊ ਫਿਰ।
ਪਹਿਲਾਂ ਹੀ ਪਤਾ ਲੱਗ ਜੂ। ਹੋਰ
ਓਏ ਜਵਾਕਾਂ ਵਾਲਾ ਕਿਤੇ ਸੱਟ ਹੀ ਨਾ ਖਾ ਲਈਏ। ਹੈਂ, ਬਹੁਤ ਬੜਾ ਸੱਟ ਬਾਹਲੀ ਬੜੀ ਵੱਜੂ ਹੋਰ ਚੌੜ ਚੌੜ ਚ।
ਕੋਈ ਨਾ, ਬਸ ਹੁਣ ਚੱਲ ਆਉਣ ਦੇ। ਨਹੀਂ ਭਾਈ ਜੀ, ਚੱਲ ਬਹਿ, ਲੱਤਾਂ ਸਿੱਧੀਆਂ ਕਰਨਾ, ਤੂੰ ਤਾਂ ਬਹਿ ਗਿਆ।
ਹੈਂ, ਇਹ ਲੈ
ਟੈਂ ਟੈਂ ਟੈਂ। ਚੱਲ ਓਏ ਜਮੀ ਨਹੀਂ ਪੈ।
ਚੱਕ
ਸਵੇਰ ਦੇ ਆਪਾਂ ਗਏ ਆ, ਸਾਈਕਲਿੰਗ ਕੀਤੀ।
ਹਾਥੀ ਤੇ ਝੂਟਾ ਲੈ ਕੇ ਆ ਜਾ,
ਹਾਂ ਚੱਲ ਚੱਲ। ਆਏ ਓਏ ਹਾਥੀ।
ਹਾਥੀ ਤੇ ਚੜਦਾ ਜਾ ਕੇ।
ਉਹ ਕੀ ਹੋਏ, ਆਉਣ ਦੇ।
ਮੈਂ ਆਵਾਂ ਬੈਠ ਕੇ,
ਆ ਲੱਤਾਂ ਸਿੱਧੀਆਂ ਕਰ ਲੈ ਨਾ, ਲੱਤਾਂ ਸਿੱਧੀਆਂ ਕਰ ਲੈ, ਸਾਈਡ ਲੱਗਦੀ ਐ ਓਏ।
ਸੱਟ ਹੀ ਨਾ ਲੱਗੇ। ਹੈਂ, ਹੱਥ ਵੀ ਨਹੀਂ ਕੰਮ ਕਰਦਾ।
ਚੱਲ
ਓਏ
ਅੱਛਾ।
ਬਾਹਲੀ ਸਪੀਡ ਨਾਲ ਆਇਆ ਮੈਂ ਤਾਂ, ਡਰ ਲੱਗਦਾ ਹਰਮਨ ਤੂੰ ਜਾ ਕੇ ਹੱਥ ਦੁਖਦਾ ਮੈਨੂੰ ਆਇਆ।
ਹਾਂ ਓਏ ਜਵਾਬ ਮੈਂ ਵੀ ਸੱਟ ਨਾ ਵੱਜੇ, ਮੇਨ ਤਾਂ ਗੱਲ ਇਹ ਆ।
ਹੂੰ ਚੱਲ ਆਇਆ ਉੱਥੇ ਆ ਕੀ। ਖੜ ਜਾ ਖੜ ਜਾ, ਆ ਗਿਆ ਬਸ।
ਬਹੁਤ ਵੀ ਬਹੁਤ ਡਰ ਲੱਗਦਾ ਯਾਰ, ਹਨਾ ਓਏ। ਬਹੁਤ।
ਕਹਿੰਦਾ ਲੈਣ ਆ ਜਾਓ ਫਿਰ, ਬਾਹਰੇ ਖੜ ਜਾ ਮੈਂ।
ਹਾਂ ਖੜ ਜਾ।
ਹੁਣ ਹਰਮਨ ਚੜੂਗਾ।
ਕੋ ਸਾਹਿਬ ਆਪ ਹੋਏ ਮੁਰੇ।
ਹੋਰ ਕੋ ਸਾਹਿਬ ਆਪ ਹੋਣਗੇ ਮੂਹਰੇ, ਕਹਿੰਦੇ ਦੇਖਿਓ। ਆ ਜਾ। ਭਾਰਾ ਸਰੀਰ ਹੋ ਗਿਆ ਹੈ।
ਡਰ ਲੱਗਦਾ ਯਾਰ, ਮੈਂ ਫੁੱਲ ਡਰ ਲੱਗਦਾ।
ਆ ਜਾਓ ਫਿਰ ਗਾਹਾਂ ਦੇਖਦੇ ਆਂ। ਇਹਦੇ ਆਲੇ ਦੁਆਲੇ ਆਹ ਨਾ ਆ ਜਾਂਦੀ ਹੈ ਝੀਲ ਜੀ। ਇਹ ਸਿਸਟਮ, ਇਹ ਗੰਦਾ ਪਾਣੀ ਆ।
ਮੈਂ ਨਹਿਰ ਨੂੰ ਤਾਂ ਨਮੂਨੀਆ ਜਿਹਾ ਲੱਗਦਾ ਯਾਰ।
ਹੂੰ ਪੁੱਲ ਜਿਹਾ ਕਿਵੇਂ ਸਕਦਾ।
ਮੱਛ ਜਾਈਏ ਵਿੱਚ।
ਪੈਚ ਨਾ ਡੈ ਪਈ।
ਜਿਹੜਾ ਬੰਦੇ ਛੁੱਟ ਜੇ ਹੱਥ ਤੇ ਐ ਜਾਵੇ ਸਿੱਧਾ ਵਿੱਚ ਹਨਾ ਯਾਰ।
ਹੂੰ, ਡੂੰਘਾ ਤਾਂ ਨਹੀਂ ਹੈਗਾ ਇਹ,
ਡੂੰਘਾ ਦਾ ਕੀ ਹੋਊਗਾ?
ਉੱਚਾ ਹੀ ਹੋਊ।
ਹੂੰ,
ਆਹ ਇੱਧਰ ਵੀ ਬਣਾਇਆ ਹੋਇਆ। ਇਹ ਹੈ ਕੀ ਸੀ ਪਹਿਲਾਂ?
ਪਤਾ ਉੱਪਰ ਦੀ ਜਾਣਾ ਆਵੇ ਰਾਹ ਬਣਿਆ ਇੱਧਰ ਦੀ ਉਹ, ਪਰ ਗੇਟ ਬੰਦ ਆ ਯਾਰ, ਗੇਟ ਬੰਦ ਆ
ਉੱਪਰ ਦੀ ਆ ਤੇ ਪੁਰਾਣੇ ਆ ਨਾ ਇਹ। ਹੂੰ, ਕਾਫੀ ਪੁਰਾਣਾ ਹੈ।
ਹਨਾ ਯਾਰ। ਚਿੜੀਆਂ ਦੀ ਦੇਖ ਆਵਾਜ਼ ਆਉਂਦੀ ਐ।
ਹੂੰ,
ਉਹ ਰਾਹ ਬਣਿਆ ਹੀ ਓਏ, ਉਹ ਜਾਂਦਾ ਹੀ ਰਾਹ,
ਕੁੱਤੇ ਫਿਰਦੇ ਨੇ ਉੱਤੇ ਤਾਂ ਨਜ਼ਾਰੇ ਲੈਂਦੇ ਉਹਦੇ,
ਉੱਥੋਂ ਦੀ ਜਾਣਾ ਪਊ।
ਮੰਗਰੀ ਨਾ ਪੈ ਜਾਣ,
ਨਹੀਂ ਪੈਂਦੇ ਇਹ ਸੰਗਰੂਰ ਦੇ ਤਾਂ ਕੁੱਤੇ ਬਾਹਲੇ ਸਿਆਣੇ ਨੇ ਯਾਰ, ਮੈਂ ਦੇਖੇ ਨੇ।
ਪਤਾ ਹੀ ਨਹੀਂ ਹੁੰਦਾ ਇਹੋ ਜਿਹੇ ਕਮਲੇ ਜਿਹੇ ਕੁੱਤੇ।
ਨਾ ਨਾ
ਆ ਜਿਹੜਾ ਡਰਦੇ ਵੀ ਨਹੀਂ, ਆ ਖੜੇ ਨੇ ਮੌਜ ਨਾਲ।
ਐ ਨੀ ਕੋ ਕਹਿੰਦੇ ਬਈ।
ਦੇਖ ਕਿਹੜੇ ਹਿਸਾਬ ਨਾਲ ਖੜਾ ਸਹਿ ਲਾਈ, ਉਧਰ ਦੀ ਗਏ ਇੱਧਰ ਦੀ ਘੁੰਮ ਕੇ ਆ ਗਏ।
ਸਿੱਧਾ ਬਸ ਮੁੱਖ ਦੀ ਗੱਲ ਆ।
ਆਹ ਦੇ ਕਿੰਨੀ ਘੈਂਟ ਲੋਕੇਸ਼ਨ ਆਉਂਦੀ ਸਾਰ। ਦੇਖੋ ਹੁਣ ਆਪਾਂ ਦੂਸਰੀ ਸਾਈਡ ਆ ਗਏ ਬਾਈ, ਘੁੰਮਦੇ ਘੁੰਮਦੇ ਹਨਾ। ਤੇ ਉਧਰੋਂ ਸਾਡਾ ਬੰਦਾ ਵੀ ਉਡੀਕੀ ਜਾਂਦਾ, ਅਸੀਂ ਜਾਣਾ ਵੀ ਆ, ਹਜੇ ਆਪਣਾ ਅੱਧਾ ਰਹਿ ਗਿਆ ਨਾ ਘੁੰਮਣ ਵਾਲਾ।
ਹੋਰ ਠੀਕ ਬਹੁਤ ਰਹਿ ਗਿਆ ਬਈ, ਹਲੇ ਤੱਕ ਸ਼ੁਰੂਆਤ ਸੀ।
ਹੂੰ, ਸਹੀ ਗੱਲ ਆ।
ਥੋੜਾ ਟਾਈਮ ਨਾਲ ਆਉਂਦੇ ਤੇ ਗੱਲ ਹੋਰ ਹੋਣੀ ਸੀ, ਫਿਰ ਵੀ ਚੱਲ ਆਪਾਂ ਥੋੜਾ ਬਹੁਤਾ ਘੁੰਮ ਲੈਂਦੇ, ਪਰ ਐਂ ਬਹੁਤ ਰਹਿ ਗਿਆ।
ਹੂੰ ਹੂੰ,
ਚੱਲ ਚਲੋ ਕੋਈ ਨਾ, ਫੇਰ ਸਹੀ।
ਸਹੀ ਗੱਲ ਆ।
ਹਾਂ ਹਾਂ, ਹੋਰ ਦਿਖਾ ਦਿੰਦੇ ਆ।
ਹੂੰ, ਬਾਕੀ ਹੋਰ ਦਿਖਾ ਦਿੰਦੇ ਆ ਤੁਹਾਨੂੰ। ਲੈ ਆਸੇ ਪਾਸੇ।
ਹਾਂ, ਇਹ ਕਿੰਨੇ ਸੋਹਣੇ ਹਨਾ ਯਾਰ, ਕਿਵੇਂ ਬਣਾਈ ਆ।
ਹੂੰ, ਆ ਦੇਖੋ ਕਿੰਨੀ ਘੈਂਟ ਲੋਕੇਸ਼ਨ ਆ।
ਆਹ ਆ ਉਹ ਚੀਜ਼ ਦੀ ਸਟਾਰਟਿੰਗ ਜਿਹੜੀ ਆਪਾਂ ਥੱਲੋਂ ਦਿਖਾਈ ਸੀ ਹਨਾ।
ਹਾਂ, ਆਹ ਗੇਟ ਆ ਜਿਹੜਾ ਪੁਲ ਦਿਖਾਇਆ ਸੀ ਆਪਾਂ।
ਆਹ ਗੇਟ ਆ, ਮਾੜਾ ਖੜ ਕੇ ਖੜ ਕੇ ਦਿਖਾ ਦੇ, ਵਧੀਆ ਆ। ਸਿਕਸ ਐਕਸ ਕਰ ਮਾੜਾ ਜਿਹਾ, ਫਾਈਵ
ਹੂੰ ਜੀ।
ਹੂੰ, ਬਹੁਤ ਘੈਂਟ ਚੀਜ਼ ਆ।
ਹੂੰ,
ਤੇ ਕੈਮਰਾ ਕੁਮਰਾ ਲਿਆਵਾਂਗੇ, ਫਿਰ ਸ਼ੂਟ ਕਰਾਂਗੇ।
ਹਾਂ, ਸਹੀ ਗੱਲ ਆ ਯਾਰ, ਸਿਰਾ ਗੱਲਬਾਤ ਆ।
ਨਾਈਟ ਸ਼ੂਟ ਬਹੁਤ ਘੈਂਟ ਹੋਊਗਾ ਇੱਥੇ ਵੀ। ਹਾਂ
ਹਾਂ ਵੀਰੇ, ਹੁਣ ਹੋ ਗਿਆ ਬਹੁਤ ਜ਼ਿਆਦਾ ਹਨੇਰਾ ਤੇ ਆਪਾਂ ਸੋਚਿਆ ਸੀ ਬਹੁਤ ਕੁਛ ਘੁੰਮਾਂਗੇ, ਫਿਰ ਵੀ ਆਪਾਂ ਜਿੰਨਾ ਕੁ ਘੁੰਮਿਆ ਤੁਹਾਨੂੰ ਦਿਖਾਤਾ ਵੀ ਵੀਡੀਓ ਦੇ ਵਿੱਚ। ਤੇ ਇਸ ਕਰਕੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ ਆਪਣੀ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਹਨਾ ਬਈ?
ਬਈ ਆਪਾਂ ਵੀ ਤੁਹਾਡੇ ਖਾਤਰ ਆਪਾਂ ਐਵੇਂ ਕੈਮਰਾ ਫੜ ਕੇ ਵੀਡੀਓ ਬਣਾਉਂਦੇ ਆ ਕਿ ਐਵੇਂ ਆਪਣੀ ਵੀ ਮਿਹਨਤ ਆ ਬਈ, ਸਾਰਿਆਂ ਦੀ ਮਿਹਨਤ ਆ, ਤੁਹਾਡੀ ਵੀ ਮਿਹਨਤ ਆ ਵੀ ਤੁਸੀਂ ਦੇਖਦੇ
ਹਾਂ ਬਈ, ਸਹੀ ਗੱਲ ਆ ਬਈ।
ਸਪੋਰਟ ਕਰ ਹੁਣ ਦੱਬ ਕੇ।
ਤੁਹਾਡਾ ਬਹੁਤ ਸਪੋਰਟ ਕਰ ਦੋ ਹੁਣ ਦੱਬ ਕੇ।
ਹੂੰ ਸਾਡੇ ਬਹੁਤ ਕੰਮ ਰਹਿ ਗਏ ਕਰਨ ਵਾਲੇ ਬਈ, ਪਰ ਤੁਹਾਨੂੰ ਇਹ ਚੀਜ਼ ਦਿਖਾਉਣੀ ਸੀ ਅਸੀਂ।
ਹਾਂ ਹਾਂ, ਕਿ ਵਧੀਆ ਗੇਮਾਂ ਗੂਮਾਂ ਇੱਥੇ ਵਧੀਆ ਹੁੰਦੀਆਂ ਨੇ ਯਾਰ, ਕਿ ਜਿਵੇਂ ਹਾਂ ਮੋਟੀਵੇਟ ਹੋਣ।
ਹੂੰ ਬਈ ਗੇਮਾਂ ਦੇਖ ਲਈਆਂ ਯਾਰ, ਗੇਮਾਂ ਨਾਲ ਹਨਾ ਇੰਟਰਸਟ ਵਧੂਗਾ, ਜਵਾਕ ਹੋਰ ਲੱਗਣਗੇ, ਮੋਟੀਵੇਟ ਹੋਣਗੇ। ਬਹੁਤ ਵਧੀਆ ਗਰਾਊਂਡ ਸੀ ਬਈ।
ਹਾਂ, ਇੱਕ ਆਪਣੇ ਜਵਾਕਾਂ ਨੂੰ ਵੱਧ ਤੋਂ ਵੱਧ ਗੇਮਾਂ ਖਿਡਾਓ, ਆਪ ਖੇਡੋ, ਆਪ ਆਪਣੇ ਜਵਾਕਾਂ ਨਾਲ ਖੇਡੋ।
ਹੂੰ
ਇਹ ਨਹੀਂ ਕਿ ਆਪਾਂ ਅਗਲਾ ਮੋਟੀਵੇਟ ਕਰੀਏ।
ਹੂੰ
ਕਦੀ ਵੀ ਕਿਸੇ ਬੰਦੇ ਨੂੰ ਖੇਡਦਿਆਂ ਡੀਮੋਟੀਵੇਟ ਨਾ ਕਰੋ, ਮੋਟੀਵੇਟ ਕਰੋ ਅਗਲਾ।
ਸਹੀ ਗੱਲ ਆ ਬਈ। ਹੂੰ
ਕਈ ਹੁੰਦੇ ਨੇ, ਕਈ ਦੇਖੇ ਨੇ ਮੈਂ ਬਹੁਤ ਸਾਰੀਆਂ ਜਿੰਮਾਂ ਵਿੱਚ ਮੈਂ ਦੇਖੇ ਨੇ ਹੈ ਨਾ, ਪਲੇਗਰਾਊਂਡ ਜਾਂ ਖੇਡਾਂ ਮੈਦਾਨਾਂ 'ਚ ਹੈ ਨਾ, ਕਿ ਮੈਂ ਦੇਖੇ ਨੇ ਕਈ ਜਿਹੜੇ ਥੋੜ੍ਹੇ ਸੁੱਕੇ, ਥੋੜ੍ਹੇ ਮਤਲਬ ਪਤਲੇ ਹੁੰਦੇ ਨੇ ਸਿਹਤ ਪੱਖੋਂ, ਉਹਨਾਂ ਨੂੰ ਕਈ ਦੇਖ ਕੇ ਹੱਸਦੇ ਨੇ ਬਈ ਇਹ ਕੱਲ ਇਹ ਕੰਮ ਗ- ਕਦੀ ਨਾ ਕਰੋ, ਕਿ ਅਗਲੇ ਨੂੰ ਮੋਟੀਵੇਟ ਕਰੋ, ਕੁਛ ਵੀ ਹੋਏ ਡੀਮੋਟੀਵੇਟ ਨਾ ਕਰੋ।
ਹੂੰ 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 ਡੀਮੋਟੀਵੇਟ ਨਾ ਕਰੋ ਬਈ, ਉਹ ਗੱਲ ਨਾ ਹਨਾ।
ਹਾਂਜੀ, ਬਾਕੀ ਬਈ
ਹੂੰ ਬਾਕੀ ਸਪੋਰਟ ਕਰੋ ਦੱਬ ਕੇ। ਫਿਰ ਮਿਲਦੇ ਹਾਂ ਅਗਲੇ ਵਲੌਗ 'ਚ।
ਹਾਂ, ਹੋਰ ਵੀ ਦਿਖਾਇਆ ਕਰਾਂਗੇ।
ਓਕੇ ਬਈ। ਹੂੰ।